ਜਦੋਂ ਐਕਟਰ ਵਿਨੋਦ ਖੰਨਾ ਨੇ ਫਿਰੋਜ਼ ਖਾਨ ਨੂੰ ਮਾਰਿਆ ਸੀ ਜ਼ੋਰਦਾਰ ਮੁੱਕਾ, ਤਾਂ ਵੇਖੋ ਕਿਵੇਂ ਅਗਲੇ ਦਿਨ ਐਕਟਰ ਨੇ ਆ ਕੇ ਜੋੜੇ ਸੀ ਹੱਥ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬੀ ਟਾਊਨ ਦੀ ਦੋਸਤੀ ਦੀ। ਸੋ ਬੀ ਟਾਊਨ ਦੇ ਵਿੱਚ ਸਲਮਾਨ ਖਾਨ, ਗੋਵਿੰਦਾ, ਹੇਮਾ ਮਾਲਿਨੀ ਤੇ ਰੇਖਾ ਦੀ ਦੋਸਤੀ ਤਾਂ ਕਾਫੀ ਜ਼ਿਆਦਾ ਫੇਮਸ ਹੈ, ਪਰ ਕੀ ਤੁਸੀਂ ਜਾਣਦੇ ਹੋ 70 ਦੇ ਟਾਈਮ ਦੇ ਵਿੱਚ ਵਿਨੋਦ ਖੰਨਾ ਤੇ ਫਿਰੋਜ਼ ਖਾਨ ਦੀ ਦੋਸਤੀ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਸੀ। ਇਹਨਾਂ ਨੂੰ ਬਾਲੀਵੁੱਡ ਦਾ ਜੈ ਤੇ ਵੀਰੂ ਵੀ ਕਿਹਾ ਜਾਂਦਾ ਸੀ। ਪਰ ਇੱਕ ਵਾਰ ਅਜਿਹਾ ਹੋਇਆ ਸੀ ਜਿਸ ਦੇ ਬਾਰੇ ਨਾ ਤਾਂ ਵਿਨੋਦ ਖੰਨਾ ਨੇ ਸੋਚਿਆ ਸੀ, ਨਾ ਹੀ ਫਿਰੋਜ਼ ਖਾਨ ਨੇ ਸੋਚਿਆ ਸੀ। ਦਰਅਸਲ ਫਿਰੋਜ਼ ਖਾਨ ਜੋ ਸੀਗੇ, ਪਾਰਟੀਆਂ ਦਾ ਬਹੁਤ ਜ਼ਿਆਦਾ ਉਹਨਾਂ ਨੂੰ ਚਾਅ ਹੁੰਦਾ ਸੀ। ਹਰ ਟਾਈਮ ਉਹ ਪਾਰਟੀ ਰੱਖ ਦਿੰਦੇ ਸੀਗੇ ਜਿਸ ਦੇ ਵਿੱਚ ਡਾਂਸ, ਖਾਣਾ ਪੀਣਾ ਸਾਰਾ ਕੁਝ ਸ਼ਾਮਿਲ ਹੁੰਦਾ ਸੀ। ਪਰ ਇੱਕ ਵਾਰ ਇਹਨਾਂ ਦੇ ਵਿੱਚ ਕੁਝ ਅਜਿਹਾ ਹੋਇਆ ਜਿਸ ਦੇ ਬਾਰੇ ਇਹਨਾਂ ਨੂੰ ਕੁਝ ਅੰਦਾਜ਼ਾ ਹੀ ਨਹੀਂ ਸੀ। ਦਰਅਸਲ ਫਿਰੋਜ਼ ਖਾਨ ਦੇ ਉੱਤੇ ਵਿਨੋਦ ਖੰਨਾ ਦੇ ਵੱਲੋਂ ਆ ਜੋ ਜ਼ੋਰਦਾਰ ਮੁੱਕਾ ਛੱਡ ਦਿੱਤਾ ਜਾਂਦਾ ਹੈ, ਕਿਉਂਕਿ ਵਿਨੋਦ ਖੰਨਾ ਜਦੋਂ ਹੁੰਦੇ ਆ ਤੇ ਉਹਨਾਂ ਦੇ ਨਾਲ ਫਿਰੋਜ਼ ਖਾਨ ਦੇ ਵੱਲੋਂ ਕੁਝ ਅਜਿਹੀ ਹਰਕਤ ਕਰ ਦਿੱਤੀ ਜਾਂਦੀ ਹੈ ਸ਼ਰਾਬ ਦੇ ਨਸ਼ੇ 'ਚ, ਜਿਸ ਤੋਂ ਬਾਅਦ ਵਿਨੋਦ ਖੰਨਾ ਗੁੱਸੇ ਦੇ ਵਿੱਚ ਅੱਗ ਬਬੂਲਾ ਹੋ ਜਾਂਦੇ ਆ ਤੇ ਉਹਨਾਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਫਿਰੋਜ਼ ਖਾਨ ਦੇ ਜ਼ੋਰਦਾਰ ਮੁੱਕਾ ਛੱਡ ਦਿੱਤਾ ਜਾਂਦਾ। ਸੋ ਇਹ ਕੀ ਕਹਾਣੀ ਹੈ ਇਹਨਾਂ ਦੀ, ਆਓ ਜਾਣਦੇ ਹਾਂ। ਫਿਰੋਜ਼ ਖਾਨ ਬੀ ਟਾਊਨ ਦੀ ਗਲੀਆਂ 'ਚ ਆਪਣੀ ਪਾਰਟੀਆਂ ਲਈ ਕਾਫੀ ਜ਼ਿਆਦਾ ਮਸ਼ਹੂਰ ਸਨ। ਉਹ ਅਕਸਰ ਲੋਕਾਂ ਨਾਲ ਮੀਟਿੰਗਾਂ ਕਰਦੇ ਰਹਿੰਦੇ ਸੀ, ਆਪਣੇ ਘਰ ਵਿੱਚ ਹੀ ਉਹਨਾਂ ਨੂੰ ਬੁਲਾਉਂਦੇ ਸੀ। ਇੱਕ ਵਾਰ ਫਿਰੋਜ਼ ਖਾਨ ਨੇ ਇੱਕ ਸ਼ਾਨਦਾਰ ਪਾਰਟੀ ਰੱਖੀ ਜਿਸ ਵਿੱਚ ਉਹਨਾਂ ਨੇ ਆਪਣੇ ਸਾਥੀਆਂ ਨੂੰ ਤੇ ਬਾਲੀਵੁੱਡ ਦੇ ਕਈ ਕਲਾਕਾਰਾਂ ਨੂੰ ਸੱਦਾ ਦਿੱਤਾ ਸੀ। ਇਹ ਪਾਰਟੀ ਦੇ ਵਿੱਚ ਜੋ ਹੈ ਵਿਨੋਦ ਖੰਨਾ ਵੀ ਆਪਣੀ ਪਤਨੀ ਦੇ ਨਾਲ ਆਏ ਸੀ। ਪਹਿਲੀ ਪਤਨੀ ਗੀਤਾਂਜਲੀ ਨਾਲ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਤੇ ਮੀਡੀਆ ਰਿਪੋਰਟਸ ਮੁਤਾਬਕ ਪਾਰਟੀ 'ਚ ਖਾਣ ਪੀਣ ਦੇ ਨਾਲ ਨਾਲ ਡਾਂਸ ਦਾ ਵੀ ਇੰਤਜ਼ਾਮ ਕੀਤਾ ਗਿਆ ਸੀ। ਹਰ ਕੋਈ ਨੱਚ ਰਿਹਾ ਸੀ। ਫਿਰੋਜ਼ ਖਾਨ ਨੇ ਗੀਤਾਂਜਲੀ ਦਾ ਹੱਥ ਫੜਿਆ ਅਤੇ ਨੱਚਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਗੀਤਾਂਜਲੀ ਉਸ ਨੂੰ ਇਨਕਾਰ ਕਰ ਰਹੀ ਸੀ ਅਤੇ ਡਾਂਸ ਤੋਂ ਸਹਿਜ ਨਹੀਂ ਸੀ, ਕਿਉਂਕਿ ਫਿਰੋਜ਼ ਖਾਨ ਸ਼ਰਾਬੀ ਸੀ। ਵਿਨੋਦ ਖੰਨਾ ਨੇ ਜਦੋਂ ਆਪਣੀ ਪਤਨੀ ਗੀਤਾਂਜਲੀ ਨੂੰ ਅਨਕੰਫਰਟੇਬਲ ਦੇਖਿਆ ਤੇ ਉਹਨਾਂ ਨੇ ਫਿਰੋਜ਼ ਖਾਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਐਕਟਰ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ ਤੇ ਐਕਟਰ ਨੇ ਗੁੱਸੇ ਦੇ ਵਿੱਚ ਆ ਕੇ ਫਿਰੋਜ਼ ਖਾਨ ਦੇ ਮੂੰਹ ਤੇ ਜ਼ੋਰਦਾਰ ਮੁੱਕਾ ਮਾਰ ਦਿੱਤਾ ਤੇ ਪਾਰਟੀ ਨੂੰ ਛੱਡ ਕੇ ਚਲੇ ਗਏ ਸੀ। ਪਾਰਟੀ ਦੇ ਅਗਲੇ ਦਿਨ ਫਿਰੋਜ਼ ਖਾਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਵਿਨੋਦ ਖੰਨਾ ਤੇ ਉਹਨਾਂ ਦੀ ਪਤਨੀ ਗੀਤਾਂਜਲੀ ਤੋਂ ਮੁਆਫੀ ਮੰਗੀ ਅਤੇ ਕਿਹਾ, "ਮੈਂ ਤੁਹਾਨੂੰ ਇੰਨਾ ਜ਼ੋਰਦਾਰ ਮੁੱਕਾ ਮਾਰਿਆ ਕਿ ਤੁਹਾਡਾ ਪੂਰਾ ਜਬਾੜਾ ਹਿੱਲ ਗਿਆ, ਪਰ ਜੋ ਵੀ ਹੋਇਆ, ਮੈਨੂੰ ਆਪਣਾ ਹੀਰੋ ਮਿਲ ਗਿਆ।" ਅਸਲ 'ਚ ਫਿਰੋਜ਼ ਖਾਨ ਉਹਨਾਂ ਦਿਨਾਂ ਦੇ ਵਿੱਚ ਫਿਲਮ ਕੁਰਬਾਨੀ ਬਣਾ ਰਹੇ ਸਨ। ਉਸ ਨੂੰ ਇਸ ਫਿਲਮ ਵਿੱਚ ਅਜਿਹੇ ਗੁੱਸੇ ਵਾਲੇ ਨੌਜਵਾਨ ਦੀ ਲੋੜ ਸੀ। ਉਹਨਾਂ ਨੇ ਪਹਿਲਾਂ ਅਮਿਤਾਭ ਬੱਚਨ ਨੂੰ ਇਸ ਫਿਲਮ ਲਈ ਕਾਸਟ ਕੀਤਾ ਸੀ, ਪਰ ਬਾਅਦ ਵਿੱਚ ਅਮਿਤਾਭ ਨੂੰ ਦੁਬਾਰਾ ਉਹਨਾਂ ਨੇ ਰੱਖਿਆ ਸੀ, ਕਿਉਂਕਿ ਅਦਾਕਾਰ ਨੇ 6 ਮਹੀਨਿਆਂ ਤੋਂ ਡੇਟ ਨਹੀਂ ਦਿੱਤੀ ਸੀ। ਇਹ ਫਿਰ ਫਿਰੋਜ਼ ਖਾਨ ਨੇ ਆਪਣੇ ਦੋਸਤ ਵਿਨੋਦ ਨੂੰ ਚੁਣਿਆ ਤੇ ਫਿਲਮ ਨੇ ਬਾਕਸ ਆਫਿਸ ਦੇ ਉੱਤੇ ਹਲਚਲ ਮਚਾ ਦਿੱਤੀ ਸੀ। 1980 ਦੇ ਦਹਾਕੇ ਵਿੱਚ ਜਦੋਂ ਮਰਸੀਡੀਜ਼ ਦੇਸ਼ ਦੀਆਂ ਸੜਕਾਂ ਤੇ ਨਜ਼ਰ ਨਹੀਂ ਆਉਂਦੀ ਸੀ, ਉਸਨੇ ਫਿਲਮ ਕੁਰਬਾਨੀ ਦੇ ਐਕਸ਼ਨ ਸੀਨ ਦੇ ਵਿੱਚ ਮਰਸੀਡੀਜ਼ ਨੂੰ ਤਬਾਹ ਕਰ ਦਿੱਤਾ ਸੀ। ਜਦੋਂ ਫਿਲਮ ਰਿਲੀਜ਼ ਹੋਈ, ਬਾਕਸ ਆਫਿਸ ਦੇ ਉੱਤੇ ਇਸਨੇ ਵੱਡਾ ਧਮਾਕਾ ਕੀਤਾ। ਵਿਨੋਦ ਖੰਨਾ ਪਹਿਲੇ ਹੀ ਓਸ਼ੋ ਬਣ ਚੁੱਕੇ ਸਨ। ਇਹ ਫਿਲਮ ਇਕੱਲੇ ਮੁੰਬਈ ਵਿੱਚ 3 ਮਹੀਨੇ ਹਾਊਸਫੁੱਲ ਰਹੀ ਸੀ। ਇਹ ਫਿਲਮ ਬੰਪਰ ਹਿੱਟ ਰਹੀ ਸੀ। ਇਨੀ ਦਿਨੀ ਕਮਾਈ ਕੀਤੀ ਗਈ ਨੋਟਾਂ ਦੇ ਨਾਲ ਫਿਰੋਜ਼ ਖਾਨ ਨੇ ਇੱਕ ਫਾਰਮ ਹਾਊਸ ਦੇ ਵਿੱਚ ਇੱਕ ਵੱਡੀ ਟੀਮ ਰੱਖੀ। ਇਸੇ ਦੌਰਾਨ ਫਿਲਮ ਨੇ 11 ਕਰੋੜ ਰੁਪਏ ਦੀ ਕਮਾਈ ਕੀਤੀ ਸੀ। ਸੋ ਇਹ ਸੀ ਦੋਸਤੀ ਫਿਰੋਜ਼ ਖਾਨ ਤੇ ਵਿਨੋਦ ਖੰਨਾ ਦੀ। ਮੈਨੂੰ ਉਮੀਦ ਹੈ ਤੁਹਾਨੂੰ ਇਹਨਾਂ ਦੀ ਦਿਲਚਸਪ ਕਹਾਣੀ ਜੋ ਆ ਪਸੰਦ ਆਈ ਹੋਊਗੀ। ਕਿਵੇਂ ਦੀ ਲੱਗੀ ਕਹਾਣੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।